ਲਓ ਜੀ, ਤੇਰੇ ਪਾਪਾ ਆ ਗਏ, ਮੈਨੂੰ ਲੱਗਦਾ ਕਿ ਵੀ ਲੈ ਆਏ ਫੋਨ, ਹਨਾ? ਲੈ ਆਏ। ਆਜੋ ਆਜੋ, ਅੰਦਰ ਆਜੋ, ਫਿਰ ਦੇਖਦੇ ਹਾਂ। ਲੈ ਆਏ ਫੋਨ।
ਲੈ ਵੀ ਪੁਸ਼ਪਿੰਦਰ ਦਾ ਫੋਨ।
ਪਰ ਉਹਨੂੰ ਦੱਸਣਾ ਨਹੀਂ ਹੈਗਾ ਆਪਾਂ ਨੇ।
ਨਾ, ਦੱਸਣਾ ਨਹੀਂ ਹੈ ਉਹਨੂੰ। ਮੈਂ ਤਾਂ ਹੀ ਪਹਿਲਾਂ ਘਰ ਤੇ ਆਉਣ ਤੇ ਪਹਿਲਾਂ
ਫੋਨ ਉਹਦਾ ਬਹੁਤ ਜ਼ਿਆਦਾ ਤੰਗ ਕਰ ਰਿਹਾ ਸੀ ਕੱਲ੍ਹ ਤਾਂ, ਭਗਾ ਭਗਾ ਮਾਰ ਰਿਹਾ ਸੀ ਫੋਨ ਨੂੰ, ਬੰਦ ਹੋ ਗਿਆ।
ਉਹਦਾ ਫੋਨ ਤੰਗ ਵੀ ਬਹੁਤ ਕਰ ਰਿਹਾ ਹੈ।
ਮੈਨੂੰ ਫੋਨ ਹੀ ਨਹੀਂ ਲੱਗਿਆ ਉਹਦਾ।
ਇਹ ਦੇਖ, ਸ਼ੀਸ਼ਾ ਸ਼ੀਸ਼ਾ ਲਵਾ ਕੇ ਨਾ ਆ ਦੁਬਾਰੇ ਲਵਾਤਾ ਵਾਈਟ ਵਾਈਟ ਜਮਾ। ਸ਼ੀਸ਼ਾ ਲਾ ਕੇ ਦਿੱਤਾ ਉਹਨੇ।
ਕਲਰ ਬੜਾ ਸੋਹਣਾ ਹੈਗਾ।
ਸੋਹਣਾ ਕਲਰ ਆ ਨਾ।
ਕਲਰ ਬੜਾ। ਚਲ ਆ ਤਾਂ ਉਹੀ ਉਤਾਰ ਦੂਗਾ।
ਹੈ।
ਆ ਤਾਂ ਉਹੀ ਉਤਾਰ ਦੂ।
ਆਪੇ ਤਾਰ ਲੂਗਾ।
ਬਹੁਤ ਸੋਹਣਾ ਫੋਨ ਹੈਗਾ।
ਕਲਰ ਵਧੀਆ ਹੈ।
ਆ ਲੈ।
ਡੱਬਾ ਦਿਖਾਇਓ।
ਸੇਮ ਡੱਬੇ ਵਾਲਾ ਹੀ ਆ ਦੇਖੋ, ਸੇਮ ਡੱਬੇ ਵਾਲਾ ਰੰਗ ਹੈ।
ਸੇਮ ਕਲਰ ਹੈਗਾ।
ਤਾਂ ਹੀ ਤਾਂ ਮੈਂ ਉਹਨੂੰ ਟੋਹ ਕੇ ਗਿਆ ਤਾਂ ਮੈਂ ਵੀ ਕਿਹੜਾ ਰੰਗ ਲੈਣਾਗਾ, ਉਹ ਕਹਿੰਦਾ ਗ੍ਰੀਨ।
ਹੂੰ
ਇਹ ਟੀਨ ਹੈ, ਟੀਨ ਕਰਕੇ ਕਲਰ ਹੈ ਇਹ।
ਹੂੰ।
ਟੀਨ।
ਲੀਨ ਪਤਾ ਨਹੀਂ ਟੀਨ ਟੀਨ ਕਲਰ।
ਕੁਛ ਏਦਾਂ ਹੀ ਹੁੰਦਾ, ਇਹਨਾਂ ਦਾ ਆਪਾਂ ਨੂੰ ਹਿਸਾਬ ਕਿਤਾਬ ਹੈ ਨਹੀਂਗਾ। ਐਂ ਕਰੋ, ਹੁਣ ਉਹ ਆਉਣਾ ਹੈਗਾ, 5 ਮਿੰਟਾਂ ਤੱਕ ਆਉਣ ਵਾਲਾ ਹੀ ਆ ਉਹ।
ਹੂੰ। ਫਿਰ ਐਂ ਕਰਦੇ ਹੈਗੇ, ਇੱਥੇ ਰੱਖ ਦਿੰਦੇ।
ਆਹੋ, ਇੱਥੇ ਰੱਖ ਇਹਦੇ।
ਪਰ ਨਹੀਂ, ਇੱਥੇ ਨਹੀਂ ਰੱਖਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਫੋਨ ਦੇ ਉੱਤੇ ਫੋਨ ਰੱਖ ਦੋ।
ਆਪਾਂ ਰੱਖਦੇ ਆਂ ਇੱਥੇ। ਇਹ ਐ।
ਇੱਥੇ ਦੇਖ ਲੂਗਾ ਉਹ।
ਹਾਂ, ਮੈਂ ਤੁਹਾਨੂੰ ਦੱਸਦਾ ਕਿਆ ਕਰਨਾ ਆਪਾਂ। ਆ ਰੱਖ ਦੇਣਾ ਉਰੇ। ਦੂਆ ਮੇਰਾ ਆਈਫੋਨ ਦੇ, ਉਹ ਵਾਲਾ ਵੀਡੀਓ ਵਾਲਾ।
ਆ ਲਓ।
ਆ ਲੈ, ਆ ਫੜਾ। ਇਹਨੂੰ ਰੱਖ ਦਿੰਦੇ ਆ ਇੱਥੇ। ਉਹਨੂੰ ਆਣ ਦੇ, ਹਨਾ?
ਹੂੰ
ਉਹ ਆ ਜਾਊਗਾ, ਬੈਠੂਗਾ, ਗੱਲਾਂ ਬਾਤਾਂ ਕਰੂਗਾ। ਫਿਰ ਉਹਨੂੰ ਕਹਾਂਗੇ ਵੀ ਪੁਸ਼ਪਿੰਦਰ, ਵੀ ਉਹ ਫੋਨ ਫੜਾ ਮੇਰਾ। ਹਰ ਉਹਨੂੰ ਬੁਲਟ ਕੀ ਚਾਬੀ ਰੱਖਣ ਨਹੀਂ ਦੇਣੀ ਉੱਥੇ। ਨਹੀਂ, ਉਹ ਪਹਿਲੇ ਹੀ ਦੇਖ ਲੂਗਾ ਫੋਨ ਪਿਆ ਹੈਗਾ।
ਹੂੰ ਹੂੰ।
ਉਹਨੇ ਅੰਦਰ ਆਊਗਾ ਨਾ, ਉਹਨਾਂ ਨੇ ਚਾਬੀ ਫੜਾ ਬੁਲਟ ਕੀ, ਮੈਂ ਜਾਣਾ। ਬਿਠਾ ਕੇ ਗੱਲਾਂ ਲਾ ਕੇ ਇੱਥੇ ਹੀ ਬਿਠਾ ਲੈਣਾ। ਇਹਨੇ ਗੱਲਾਂ ਬਾਤਾਂ ਮਾਰਨੀਆਂ ਹੈਗੀਆਂ, ਗੱਲਾਂ ਬਾਤਾਂ ਮਾਰ ਕੇ ਫਿਰ ਮੈਂ ਕਹਿ ਦੂੰਗਾ ਵੀ ਪੁਸ਼ਪਿੰਦਰ।
ਐਂ ਕਰ ਲਿਓ। ਮੈਨੂੰ 3-4 ਦਿਨ ਹੋ ਗਏ ਕਲਰ ਦਿਖਾਉਂਦੇ ਨੂੰ, ਮੰਮਾ ਆਹ ਕਲਰ ਸੋਹਣਾ ਦੇਖੀ। ਕੱਲ ਮੈਨੂੰ ਫੋਨ ਲਾਈ ਗਿਆ ਇਹ, ਜਦ ਸਕੂਲ 'ਚ ਗਏ ਹੈਗੇ ਪਰਸੋਂ।
ਹੂੰ।
ਫੋਨ ਲਾਈ ਗਿਆ, ਇਹਦਾ ਫੋਨ ਨਹੀਂ ਲੱਗਿਆ ਹੈਗਾ।
ਹੂੰ।
ਤੇ ਮੈਂ ਤਾਂ ਹਜੇ ਨਹਾਈ ਧੋਈ ਨਹੀਂ।
ਕੋਈ ਨਹੀਂ, ਫਿਰ ਕੀ ਹੋ ਗਿਆ?
ਤੇ ਫੋਨ ਨਹੀਂ ਲੱਗਿਆ ਹੈਗਾ ਇਹਦਾ, ਬਹੁਤ ਤੰਗ ਹੋਇਆ ਇਹ। ਫਿਰ ਆਪਣੇ ਫਰੈਂਡ ਦੇ ਫੋਨ ਤੋਂ ਫੋਨ ਕਰ ਰਿਹਾ ਸੀਗਾ ਮੈਨੂੰ।
ਨਹੀਂ, ਕਲਰ ਦਾ ਇਸ਼ੂ ਨਾ ਹੋ ਜੇ।
ਨਹੀਂ, ਕਲਰ ਸੋਹਣਾ ਹੈਗਾ।
ਨਹੀਂ ਵੀ ਇਹੀ ਪਸੰਦ ਆਉਂਦਾ ਇਹਨੂੰ ਕਲਰ।
ਉਹੀ ਪਸੰਦ ਆ ਮੈਨੂੰ ਵੀ, ਕਹਿੰਦਾ ਤਾਂ।
ਕਹਿ ਤਾਂ ਮੈਨੂੰ ਦਿਖਾ ਤਾਂ ਹੀ ਰਿਹਾ ਹੈਗਾ 3-4 ਦਿਨਾਂ ਦਾ, ਮੰਮਾ ਮੈਨੂੰ ਫੋਨ। ਮੈਂ ਕਹੀ ਕਿ ਸੈਮਸੰਗ ਦਾ ਲੈ ਲਾ, ਕਹਿੰਦਾ ਮੈਂ ਨਹੀਂ ਲੈਣਾ, ਸੈਮਸੰਗ ਦਾ ਨਹੀਂ ਲੈਣਾ, ਕਹਿੰਦਾ ਮੈਨੂੰ ਆਹ ਦਵਾ ਦਿਓ, ਚੱਲਦਾ ਦਵਾ ਦਿਓ। ਕਦੇ ਕੁਛ ਕਹਦੇ, ਕਦੇ ਕੁਛ ਕਹਦੇ। ਮੈਂ ਕਿਹਾ ਨਹੀਂ, ਇਹ ਨਹੀਂ ਦਵਾਉਣਾ ਹੈਗਾ। ਮੈਂ ਕਿਹਾ ਇੰਨੇ ਪੈਸੇ ਨਹੀਂ ਹੈਗੇ ਸਾਡੇ ਕੋਲ।
ਹੂੰ।
ਮੈਂ ਕਹੀ ਚਲੋ ਹੁਣ ਉਹਨੂੰ ਦੱਸਣਾ ਨਹੀਂ ਹੈਗਾ। ਆਹ ਲਕੋ ਦੇ ਚੱਕ ਕੇ ਸ਼ਮੀਤਾ।
ਆ ਆ ਆ ਰੱਖੋ ਦੇ, ਹਾਂ।
ਆਉਣੇ ਵਾਲਾ ਹੀ ਹੈ।
ਮੈਂ ਲੁਕੋ ਦੇਣਾ।
ਐ ਕਰ, ਇੱਧਰ ਅੰਦਰ ਰੱਖ ਦੇ, ਉਹ ਉੱਪਰ ਰੱਖ ਦੇ।
ਆਪਣੇ ਕਪਬੋਰਡ 'ਚ ਰੱਖ ਦੇਣਾ ਮੈਂ।
ਹੈਂ?
ਆਪਣੇ ਕਪਬੋਰਡ।
ਨਾ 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 ਨਾ, ਉੱਪਰ ਰੱਖ ਦੇ, ਉਹ ਉੱਪਰ ਰੱਖ ਦੇ ਉਹ ਤੇ।
ਤੇ ਆਪਾਂ ਫੋਨ ਕਰਕੇ ਪੁੱਛਦੇ ਆ, ਹਨਾ?
ਹੈਂ?
ਫੋਨ ਕਰਕੇ ਪੁੱਛ ਲਾਂਗੇ ਆਪਾਂ ਕਦੋਂ ਆਊਗਾ।
ਫੋਨ ਵਾਲੇ ਪੁੱਛ ਨੂੰ, ਹਾਂ ਪੁੱਛਦੇ ਕਿੰਨੇ ਵਜੇ ਆਉਂਗਾ। ਹਾਂ।
ਵੈਸੇ ਤਾਂ ਆਉਣ ਵਾਲੀ ਆ, ਉਦੋਂ ਕਹਿ ਰਿਹਾ ਸੀ ਮੈਨੂੰ, ਕਹਿੰਦਾ ਮੰਮਾ 5 ਮਿੰਟ ਲੱਗਣਗੇ।
ਹੂੰ ਹੂੰ ਹੂੰ।
ਪਰਸੋਂ ਮੈਂ ਲੇਟ ਨਹੀਂ ਹੋਇਆ ਤਾਂ ਤੂੰ ਫੋਨ ਕਰ ਰਹੀ ਸੀ ਵੀ ਹਾਂ ਵੀ ਲੇਟ ਕਾਹਤੇ ਹੋ ਗਏ। ਮੈਂ ਉਹ ਦੁਕਾਨ 'ਚ ਖੜਾ ਤਾ ਫੋਨ ਲੈਣੇ ਵਾਸਤੇ। ਮੈਂ ਪਰਸੋਂ ਹੀ ਲੈ ਲੈਣਾ ਤਾ ਫੋਨ ਤਾਂ ਮੈਂ ਤਾਂ ਨਹੀਂ ਲਿਆ, ਮੈਂ ਕਲਰ ਦਾ ਨਹੀਂ ਪਤਾ ਮੈਨੂੰ, ਮੈਨੂੰ ਕਲਰ ਕਿਹੜਾ ਪਸੰਦ ਹੈ। ਮੈਂ ਕਿਹਾ ਮੈਂ ਬਲੈਕ ਲੈ ਜਾਵਾਂ, ਇਹ ਕਹੇ ਮੈਂ ਆਹ ਕਲਰ ਲੈਣਾ ਨਹੀਂ।
ਆਪਾਂ ਲਾ ਰਹੇ ਜੀ ਪੁਸ਼ਪਿੰਦਰ ਨੂੰ ਫੋਨ।
ਵੀਰ ਜੀ ਤਾਂ ਹਫ਼ਤੇ ਪਹਿਲਾਂ ਦਾ ਕਹਿ ਰਿਹਾ ਏ।
ਹੈਂ,
ਵੀਰ ਜੀ ਤਾਂ ਹਫ਼ਤੇ ਪਹਿਲਾਂ ਦਾ ਕਹਿ ਰਿਹਾ ਮੈਨੂੰ ਆਹ ਕਲਰ ਪਸੰਦ ਹੈ ਮੇਰੇ ਕੋਲ।
ਇਹ ਗ੍ਰੀਨ ਜਿਹਾ ਹੈ, ਚੱਲ ਫਿਰ ਤਾਂ ਠੀਕ ਹੈ।
ਹੂੰ।
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ।
ਉਹ ਫੇਰ ਹੋ ਗਿਆ ਉਹਦਾ, ਅਵੇਲੇਬਲ ਹੋ ਗਿਆ ਫੇਰ।
ਲੋ ਫੇਰ ਫਿਰ
ਕਿਰਪਾ ਕਰਕੇ ਬਾਅਦ 'ਚ ਕੋਸ਼ਿਸ਼ ਕਰੋ।
ਬਹੁਤ ਤੰਗ ਕਰ ਰਿਹਾ ਹੈਗਾ ਉਹਦਾ ਫੋਨ।
ਨਾ ਫੋਨ ਤਾਂ ਤੰਗ ਕਰ ਰਿਹਾ ਬਹੁਤ।
ਦੁਬਾਰਾ ਲਾ ਕੇ ਦੇਖੀਏ,
ਲਾ ਵੈਸੇ ਹੁਣ ਤਾਂ ਆਂਦਾ ਹੀ ਹੋਣਾ ਘਰੇ ਉਹ।
ਦੇਖਦੇ ਹਾਂ ਕਿ ਲੱਗਦਾ ਹੈਗਾ ਕਿ ਨਹੀਂ।
ਗਏ ਨੂੰ ਤਾਂ ਬਹੁਤ ਟਾਈਮ ਹੋ ਗਿਆ।
ਲੱਗ ਨਹੀਂ ਰਿਹਾ ਵੀ ਸੈੱਟ ਹੋ ਗਿਆ।
ਮਾਨ ਨੂੰ ਕਰਾਂ ਫੋਨ?
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ ਹੈ ਜਾਂ ਇਸ
ਫੇਰ ਹੋ ਗਿਆ,
ਜਾਂ ਉਹ ਫੇਰ ਹੋ ਗਿਆ, ਫੇਰ
ਉਹ
ਸਮੇਂ ਪਹੁੰਚ ਤੋਂ
ਹੋ ਗਿਆ।
ਫੇਰ ਹੋ ਗਿਆ।
ਬਾਹਰ ਹੈ। ਕਿਰਪਾ ਕਰਕੇ ਬਾਅਦ 'ਚ ਕੋਸ਼ਿਸ਼ ਕਰੋ।
ਬਹੁਤ ਤੰਗ ਕਰ ਰਿਹਾ ਹੈਗਾ ਫੋਨ, ਜੇ ਬਾਹਰ ਗਿਆ ਹੁੰਦਾ ਨਾ ਪਤਾ ਹੀ ਨਹੀਂ ਚੱਲਦਾ ਹੈਗਾ।
ਹੋਰ ਯਾਰ
ਸਮੇਂ ਉਪਲਬਧ ਨਹੀਂ ਹੈ।
ਚਲੋ ਜੀ, ਦੇਖਦੇ ਹਾਂ ਕਿ ਕਦੋਂ ਕੁ ਆਉਂਦਾ ਹੈਗਾ, ਫੇਰ ਦਿਖਾਉਣੇ ਹੈਗੇ ਤੁਹਾਨੂੰ ਵੀ ਕੀ ਰਿਐਕਸ਼ਨ ਨੇਗੇ ਉਹਦੇ।
ਆ ਗਿਆ। ਨਹੀਂ
ਨਹੀਂ, ਬੋਲਟ ਦਾ ਖੜਕਾ ਨਹੀਂ ਹੈਗਾ ਇਹ। ਬੋਲਟ।
ਆਪਾਂ ਕੈਮਰੇ 'ਚ ਦੇਖ ਲੈਣਾ ਇੱਥੇ, ਕੈਮਰਾ ਵੀ ਖਰਾਬ ਚੱਲ ਰਿਹਾ ਆਪਣਾ ਬਹੁਤ।
ਇਹ ਮੀਂਹਾਂ ਕਰਕੇ ਹੋ ਗਿਆ।
ਨਹੀਂ ਅਰਥ ਕਰਕੇ ਵੀ ਹੈ ਕਰਮ ਜੀ ਚੱਕਰ, ਅਰਥ ਕਰਕੇ ਵੀ ਚੱਕਰ ਹੈਗਾ। ਲੋ ਜੀ ਆਪਾਂ ਆਹ ਫੋਨ ਰੱਖਤਾ, ਆਹ ਫੋਨ ਰੱਖਤਾ ਮੇਰੇ ਵਾਲਾ, ਠੀਕ ਹੈ। ਉਹਨੂੰ ਆਪਾਂ ਗੱਲਾਂ ਚਲਾ ਕੇ ਇੱਥੇ ਫੋਨ ਚੁਕਾਵਾਂਗੇ, ਉਹ ਤੋਂ ਉਹਦੇ ਰਿਐਕਸ਼ਨ ਲਾਵਾਂਗੇ ਵੀ ਕੀ ਰਿਐਕਸ਼ਨ ਹੈ। ਉਹਨੂੰ ਹੈ ਤਾਂ ਨਹੀਂ ਹੈ ਮਾੜਾ ਮੋਟਾ ਵੀ ਉਹਨੂੰ ਆਈਡੀਆ ਵੀ ਫੋਨ ਦਵਾਉਂਗੇ, ਹੈ ਕੁਛ ਮਾੜਾ ਮੋਟਾ?
ਮੈਂ ਤੈਨੂੰ ਐ ਕਹੀ ਜਾ ਰਹੀ ਤੈਨੂੰ ਐਂਡਰੋਇਡ ਦਵਾਉਣਾ।
ਮੈਂ ਉਹਨੂੰ ਕਹਿਤਾ, ਮੈਂ ਕਿਹਾ ਵਿਆਹ ਤੇ ਬਹੁਤ ਖਰਚਾ ਆ ਗਿਆ ਪੁੱਤ, ਹਜੇ ਨਹੀਂ ਦਵਾਉਂਦੇ ਹੈਗੇ।
ਹਾਂ
ਮੈਂ ਕਹੀ ਜਾ ਰਹੀ ਤੈਨੂੰ ਐਂਡਰੋਇਡ ਦਵਾਉਣਾ ਏ ਵੀਵੋ ਦਾ।
ਚੱਲ ਕੋਈ ਨੀ, ਦੇਖਦੇ ਹਾਂ ਹੁਣ ਆਊਗਾ ਜਦ। ਵੈਸੇ ਟਾਈਮ ਬਹੁਤ ਲਾਤਾ ਉਹਨੇ ਹਨਾ, ਇੰਨਾ ਟਾਈਮ ਤਾਂ ਨਹੀਂ ਲੱਗਣਾ ਚਾਹੀਦਾ ਸੀ।
ਮਾਨ ਦਾ ਨੰਬਰ ਮੇਰੇ ਫੋਨ 'ਚ ਹੈਗਾ। ਆ ਗਿਆ, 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 ਆ ਗਿਆ।
ਆ ਗਿਆ ਆ ਗਿਆ ਆ ਗਿਆ
ਮੈਨੂੰ ਫੜਾ ਦੇ ਇੱਧਰ ਫੋਨ।
ਆ ਕਢਾ ਤਾ ਦਰਵਾਜ਼ਾ ਖੁੱਲ ਗਿਆ। ਜਾਣਾ ਵੀ ਕਿਤੇ। ਤੇਰਾ ਫੋਨ ਨਹੀਂ ਲੱਗ ਰਿਹਾ ਹੈਗਾ।
ਇਹਦਾ ਖਤਮ ਹੋ ਗਿਆ।
ਦਿਖਾਈ,
ਫੇਰ ਹੋ ਗਏ ਬੰਦ। ਅਸੀਂ ਫੋਨ ਲਾਈ ਜੰਨੇ ਹੈਗੇ ਤੈਨੂੰ।
ਮੈਂ ਕਹਿੰਦਾ ਤੁਸੀਂ ਮੈਨੂੰ ਰਿਟਾਇਰ ਕਰ ਦਿਓ।
ਰਿਟਾਇਰ ਕਰ ਦੋ ਕਹਿੰਦਾ।
ਉਹ ਤਾਂ ਬੰਦ ਹੋ ਗਿਆ।
ਹੋਰ ਬੈਟਰੀ ਦਾ ਕੱਢਦਾ ਨਹੀਂ ਆਪਾਂ। ਕੱਲ 100 ਕਰਿਆ ਤਾਂ ਘੰਟਾ ਮਸਾਂ ਚਲਾਇਆ, ਬੰਦ ਹੋ ਗਿਆ।
ਆ ਪਿਆ ਤੇਰਾ ਚਾਰਜ, ਚਾਰਜ ਲਾ ਲੈ।
ਹੂੰ।
ਚਾਰਜ ਲਾ ਲਾ।
ਇੰਨਾ ਸੀਸਾ ਨਹੀਂ ਦੇਖਿਆ ਕਰਦੇ, ਸਾਨੂੰ ਪਤਾ ਵੀ ਹੁਣ ਜਵਾਨੀ ਫੁੱਟ ਰਹੀ ਹੈਗੀ ਤੇਰੇ ਤੇ।
ਆਹੋ। ਹਾਂ,
ਮੈਂ ਤਾਂ ਦੇਖਦਾ ਤਾਂ ਵੀ ਕਿਹੋ ਜਿਹਾ ਲੱਗਦਾ।
ਠੀਕ ਹੈ, ਕਿਹੋ ਜਿਹਾ ਲੱਗਦਾ? ਐਂ ਕਰੋ, ਉਹ ਕਰ ਲਓ ਮਾੜਾ ਜਿਹਾ।
ਚਾਰਜ ਨਾਲ ਲੈ ਜਾਂਦਾ ਕਿਆ।
ਐਪਲ ਵਾਲਾ ਫੋਨ ਕਿੱਥੇ ਆਪਣਾ?
ਮੈਨੂੰ ਨਹੀਂ ਪਤਾ ਐਪਲ ਵਾਲਾ ਫੋਨ ਕਿੱਥੇ ਹੈਗਾ।
ਠੀਕ ਯਾਰ ਆ ਪਿਆ।
ਉਹ ਫੜਾਈ ਮਾੜਾ ਜਿਹਾ।
ਹਾਂ ਬਈ, ਕਿਵੇਂ ਲੱਗੇ GIFT?
ਹਾਂ, ਕਿਵੇਂ?
ਖੁਸ਼ ਹੋ ਗਿਆ ਮੁੰਡਾ ਹੈ।
ਏ ਇਹ ਲੈ, ਇਹ ਲੈ, ਇਹ ਲੈ, ਆ ਦੇਖ।
ਕਿਵੇਂ ਲੱਗਿਆ ਹੈ?
ਹੋਰ ਠੀਕ ਹੈ, ਜਵਾਤੀ ਹੋ ਗਏ ਜਵਾਤੀ।
ਜਜ਼ਬਾਤੀ ਹੋ ਗਿਆ, ਰੋਣ ਲੱਗ ਗਿਆ, ਇਮੋਸ਼ਨਲ ਹੋ ਗਿਆ ਬਈ ਮੁੰਡਾ। ਕਿਹਾ ਤੈਨੂੰ ਮੈਂ ਕੀ ਕਿਹਾ ਸੀ ਹੈ ਵੀ ਮਿਲ ਜਾਣਾ ਹੈਗਾ, ਮਿਲ ਗਿਆ।
ਫੋਨ ਤਾਂ ਤੇਰਾ ਪਰਸੋਂ ਲੈ ਲੈਣਾ ਤਾਂ ਮੈਂ ਪਰਸੋਂ। ਰੰਗ ਦਾ ਨੀ ਸਾਨੂੰ ਪਤਾ ਵੀ ਰੰਗ ਕਿਆ ਹੈਗਾ ਤੇਰੇ ਫੋਨ ਦਾ।
ਵੀ ਤੈਨੂੰ ਰੰਗ ਕਿਹੜਾ ਚਾਹੀਦਾ ਸਾਨੂੰ ਆਈ ਨਹੀਂ ਪਤਾ ਸੀ।
ਹਾਂ,
ਹੈ ਬੋਲਾ।
ਐ ਮੇਰੇ ਤਾਂ ਆਪ ਅੱਖਾਂ 'ਚ ਪਾਣੀ ਆ ਗਿਆ ਦੇਖ।
ਉਹ ਦੇਖ ਉਧਰ, ਪਾਪਾ ਦੇਖ, ਇਮੋਸ਼ਨਲ ਹੋ ਗਿਆ ਇਹ।
ਹੋ ਜਾਂਦਾ ਯਾਰ, ਹੋ ਜਾਂਦਾ, ਹੋ ਜਾਂਦਾ,
ਪੁੱਤ ਨੇ ਜੱਫੀ ਪਾਈ, ਬਾਪ ਇਮੋਸ਼ਨਲ ਹੋ ਗਿਆ।
ਹੋਰ ਹੋ ਜਾਂਦਾ,
ਇਹ ਦੇਖੋ, ਤੁਹਾਨੂੰ ਆਂਸੂ ਦਿਖਾਵਾਂ, ਕਿੱਡੇ ਕਿੱਡੇ ਆਂਸੂ ਨਿਕਲ ਰਹੇ ਹੈਗੇ। ਤੇ ਇੱਧਰ ਪੁੱਤ ਦੇ ਵੀ ਦਿਖਾਵਾਂ।
ਹੋ ਜਾਂਦਾ ਯਾਰ।
ਓ ਖੁਸ਼ੀ ਦੇ ਮੌਕੇ ਤੁਸੀਂ ਤਾਂ ਹੋਰੇ ਕੁਛ ਕਰਨ ਲੱਗ ਗਏ।
ਨਾ ਹੋ ਜਾਂਦਾ ਯਾਰ ਬਾਈ, ਪਤਾ ਸੋ ਇਹ ਚੀਜ਼ਾਂ ਸੋਚੀਆਂ ਨਹੀਂ ਜ਼ਿੰਦਗੀ 'ਚ ਕਦੀ ਵੀ ਹਾਂ ਜਵਾਕਾਂ ਨੂੰ ਸੁਪਨੇ ਪੂਰੇ ਕਰਾਂਗੇ, ਤਾਂ ਹੋ ਜਾਂਦਾ ਵਾ।
ਹਾਂ, ਇਹ ਚੀਜ਼ ਤਾਂ ਹੈਗੀ ਆ। ਲੋ ਜੀ, ਕਿਵੇਂ ਲੱਗਿਆ ਹੈ?
ਘੈਂਟ ਘੈਂਟ।
ਆਹੀ ਰੰਗ ਲੈਣਾ ਤਾਂ ਨਾ,
ਹਾਂ ਹਾਂ।
ਸੋਹਣਾ ਲੱਗਿਆ?
ਹੂੰ। ਘੈਂਟ ਹੈ ਰੰਗ ਉਹ।
ਰੰਗ ਸਾਰੇ ਤੇ ਉਹਦੇ ਕੋਲ ਜੈਨ ਤੇ।
ਕਿੱਥੇ ਤੇ ਲਿੱਤਾ ਆ?
ਮਾਂ ਦਾ thank you ਹੀ ਨਹੀਂ ਕਰਿਆ।
ਕਿੰਨੇ ਦਾ ਪਿਆ? Thank you.
ਕਿਹਨੇ ਦਵਾਇਆ?
ਚੱਲ ਪੈ ਗਿਆ ਜਿੰਨਾ ਦਾ ਪੈਣਾ ਦਾ ਬਸ।
ਕਿਹਨੇ ਦਵਾਇਆ?
ਅੱਛਾ।
ਪਰਸੋਂ ਕੀ ਕਿਹਾ ਸੀ ਮੈਂ ਤੈਨੂੰ?
ਹੂੰ।
ਹੂੰ।
ਪਰਸੋਂ ਰਾਤ ਨੂੰ ਉੱਥੇ ਹੀ ਦਾ ਮੈਂ ਜੈਨ ਕੋਲੇ।
ਪਰਸੋਂ ਕੀ ਕਿਹਾ ਸੀ ਤੂੰ ਮੈਨੂੰ?
ਹਾਂ,
ਹਾਂ ਚੱਲ।
ਮੈਂ ਤੈਨੂੰ ਕੀ ਕਿਹਾ ਸੀ?
ਕੌਣ ਉਹ ਚੁੱਪ ਕਰ ਜੀ, ਆਪੇ ਮਿਲ ਜੂਗਾ।
ਹਾਂ, ਕਿਹਾ ਸੀ ਨਾ ਵੀ ਚੁੱਪ ਰਹਿ, ਤੈਨੂੰ ਆਪੇ ਹੀ ਮਿਲ ਜੂ, ਵੀ ਜਿੰਨਾ ਪਾਪਾ ਨੂੰ ਕਹੀ ਜਾਏ ਤੈਨੂੰ ਦਬਾਉਣਾ ਨਹੀਂ ਹੈਗਾ।
ਹੂੰ।
ਫਿਰ ਮਿਲ ਗਿਆ ਨਾ?
ਹੂੰ।
ਦਿਖਾ ਤਾਂ ਦੇ ਹੁਣ ਸਾਰਿਆਂ ਨੂੰ।
ਕਰ ਲੈ ਉਹਨਾਂ ਨੂੰ, ਕਰ ਲੈ ਇਹਨੂੰ ਔਨ ਕਰ ਲੈ, ਸਿਮ ਪਾ ਲੈ,
ਕਰ ਲਿਆ ਹੁਣ।
ਦਿਖਾ, ਇੱਧਰ ਤੇ ਵੀ ਦਿਖਾ। ਅਸੀਂ ਤੇ ਤਾਂ ਦੇਖਿਆ ਵੀ ਨਹੀਂ ਹੈਗਾ।
ਸਿਮ ਪਾ ਲੈ ਸਿਮ ਵਿੱਚ। ਹੋਰ ਕੀ।
ਅਸੀਂ ਮਾਂ ਨੂੰ ਜਾਂ ਫੋਨ ਕਰਕੇ ਪੁੱਛਿਆ, ਉਹਦੀ ਪਾਪਾ ਆਇਆ, ਕਹਿੰਦਾ ਕਦੋਂ ਕੁ ਆਉਣਾ ਹੈਗਾ।
ਮੈਂ ਤਾਂ ਲਿਆਂਦੀ ਉੱਥੇ ਰੱਖਦਾ ਮਹਾ ਵੀ ਇਹਨੂੰ ਗੱਲਾਂ 'ਚ ਲਾ ਕੇ ਰੱਖਣਾ ਹੈਗਾ। ਪਹਿਲਾਂ ਇੱਥੇ ਰੱਖਣ ਲੱਗੇ ਸੀ ਅਸੀਂ, ਮੈਂ ਇੱਥੇ ਨਾ ਦਿਖ ਜਾਣਾ, ਮੈਂ ਕਿਹਾ ਉੱਥੇ ਰੱਖਦੇ ਤੈਨੂੰ ਫੋਨ ਮੰਗਾਂਗੇ ਤੂੰ ਫਿਰ ਵੀ ਆਈਫੋਨ ਦੇ।
ਸੋਹਣਾ ਹੈ?
ਹੂੰ।
ਹੂੰ, ਤੇ ਉਹ ਦੂਜਾ ਦੇਖ ਆਨ ਹੋ ਗਿਆ।
ਕਿੰਨੇ ਕਿੰਨੇ ਦਾ ਆਇਆ ਆਪਾਂ?
ਇਹ 72,000 ਦਾ।
72 ਦਾ।
ਹੂੰ।
ਚੰਡੀਗੜ੍ਹ ਤੇ ਸਸਤਾ ਮਿਲਦਾ।
ਨਾ ਇੰਨੇ ਦਾ ਹੀ ਤਾਂ ਚੰਡੀਗੜ੍ਹ ਵੀ ਆਨਲਾਈਨ ਰੇਟ ਮਿਲਣਾ ਤਾਂ।
ਇਹ ਹੋ ਗਿਆ ਛਣ ਛਣ। ਹੁਣ ਲਾ ਕੇ ਦੇਖੋ, ਇਹ ਤੇ ਫੋਨ ਹੀ ਨਹੀਂ ਲੱਗਿਆ ਹੈਗਾ ਪੁਸ਼ਪਿੰਦਰ ਇਹਦਾ। ਆਹ ਹੈ ਵਿਚਾਰਾ ਹੁਣ।
ਸਿਮ ਵੀ ਸਿਮ ਪਾ ਲੈ ਹੁਣ, ਸਿਮ ਪਾ ਲੈ ਇਹ 'ਚ।
ਸਿਮ ਵਾਲਾ।
ਪਤਾ ਕੀ ਹੈ, ਇਹਦਾ ਵੀ ਆਪਾਂ ਕੀ ਕਰੀਏ, ਜਾਨ ਤਾਂ ਇਹਦੀ ਕੱਢੀ ਪਈ ਹੈ। ਪਹਿਲਾਂ ਵੀਡੀਓ ਬਣਾਉਂਦੇ ਰਹੇ ਆਪਾਂ ਇਹਦੇ ਵਿੱਚ, ਹੈਨਾ?
ਹਾਂ ਹਾਂ, ਉਹ ਉਹਨੂੰ ਆਪਾਂ ਨੇ 2 ਸਾਲ ਕੰਮ ਲਿਆ ਨਾ ਫੋਨ ਤੋਂ, ਵੀਡੀਓ ਬਣਵਾਈਆਂ ਉਹ ਤੋਂ।
ਜਾਨ ਤਾਂ ਇਹਦੀ ਕੱਢਤੀ ਆਪਾਂ ਨੇ ਵਿਚਾਰੇ ਦੀ। ਹਾਂ, ਉਹ ਤਾਂ ਹੈਗਾ।
ਵੀਡੀਓ ਬਣਾਈ ਆ, ਫਿਰ ਉਸ ਤੋਂ ਬਾਅਦ ਹੁਣ ਵੀ ਤੁਸੀਂ ਵੀ ਚਲਾਇਆ ਹਨਾ।
ਹੂੰ।
ਫਿਰ ਹੁਣ ਤੀਜੀ ਵਾਰ ਪੁਸ਼ਪਿੰਦਰ ਕੋਲੇ ਆਇਆ।
ਉਹ ਪਿਆ ਉੱਪਰ ਡੱਬਾ, ਉਹ ਉੱਪਰ ਦੇਖ, ਇੱਧਰ ਇੱਧਰ ਦੇਖ, ਉੱਪਰ ਦੇ ਉੱਪਰ ਡੱਬਾ ਪਿਆ, ਉਹ ਮੈਂ ਕੱਢ ਲੈ ਪਿੰਨ ਜਾਂ ਉਹ ਮੈਂ ਤੇ ਕੱਢ ਲੈ ਰਬੜਾਂ ਵਾਲੀ ਮੈਂ ਤੇ ਉਹ ਚੋਂ ਕੱਢ ਲੈ।
ਹਾਂ, ਰਬੜਾ ਹੀ ਕਰਦਾ ਜੀ।
ਹੋ ਗਿਆ ਹੁਣ?
ਹੋ ਤਾਂ ਗਿਆ, ਔਨ ਤਾਂ ਹੋ ਗਿਆ, ਦੇਖੋ ਹੁਣ।
ਇਹਨੂੰ ਹੁਣ ਐ ਕਰੀ ਹੈ, ਇਹ ਮੈਂ ਤੇ ਕੱਟ ਕੇ ਨਾ ਸਾਰਾ ਸਮਾਨ ਇਹਨੂੰ ਰੀਸੈਟ ਮਾਰਦੀ, ਠੀਕ ਹੈ? ਉਹੀ ਜੈਨ ਹੀ ਕਹਿ ਰਿਹਾ ਤਾਂ, ਕਹਿੰਦਾ ਮੈਨੂੰ ਫੜਾ ਜੀ, ਕਹਿੰਦਾ ਮੈਂ ਦੇ ਦੂੰਗਾ ਰੇਟ 25,000 ਕਹਿ ਰਿਹਾ ਤਾ ਉਹ।
ਠੀਕ ਹੈ, 25,000।
ਠੀਕ ਹੈ, 25 ਕਹਿੰਦਾ ਜੇ ਤਾਂ 85% ਤੋਂ ਉੱਪਰ ਹੈਲਥ ਹੈਗੀ ਫਿਰ ਤਾਂ ਮੈਂ 25 ਦੇ ਦੂੰਗਾ, ਜੇ 80 ਔਰ 85 ਦੇ ਵਿੱਚ ਹੈ ਫਿਰ ਕਹਿੰਦਾ ਮੈਂ 24 ਦੇ ਦੂੰਗਾ।
ਹਾਂ ਹਾਂ। ਹਾਂ। ਬਸ ਠੀਕ ਹੈ।
ਠੀਕ ਹੈ, ਕੋਈ ਮਾੜੀ ਗੱਲ ਨਹੀਂ ਹੈ।
83 ਹੈ, 83 ਹੈ।
ਹਾਂ, 83 ਹੈ ਨਾ, ਪਰ ਠੀਕ ਹੈ ਫਿਰ 24,000 ਦੇ ਦੇਣਾ ਉਹਨੇ ਆਪਾਂ ਨੂੰ।
ਲੱਗ ਗਿਆ।
ਹੁਣ ਤਾਂ ਲੱਗ ਗਿਆ ਫੋਨ। ਹੁਣ ਇਹਨਾਂ ਦਾ ਡਾਟਾ ਕੱਢ ਲੈ ਸਾਰਾ, ਸਿਮ ਕਾਰਡ ਪਾ ਲੈ ਵਿੱਚ ਦੇ।
ਆ ਬੈਲ, ਬੈਲ ਨੂੰ ਕੀ ਹੋ ਗਿਆ?
ਕਿਉਂ, ਪਹਿਲਾਂ ਬੈਲ ਕਿਹੜੀ ਸੀ?
ਬੈਲ ਦੂਸਰੀ ਆਈਫੋਨ ਵਾਲੀ ਸੀ, ਹੁਣ ਹੋਰ ਹੋ ਗਈ।
ਨਾਲ ਨੰਬਰ ਵੀ ਨਹੀਂ ਆ ਰਿਹਾ ਵਿੱਚ।
ਹਨਾ?
ਨਾਂ ਵੀ ਨਹੀਂ ਆ ਰਿਹਾ ਤੇਰੀ ਮੰਮਾ ਦਾ।
ਨੌ ਨਹੀਂ ਆ ਰਿਹਾ ਹੈਗਾ। ਹਾਂ, ਨੌ ਉੜ ਗਿਆ।
ਨੌ ਕਿਸ ਤਰ੍ਹਾਂ ਉੱਡ ਗਿਆ?
ਪਤਾ ਨਹੀਂ।
ਪਤਾ ਨਹੀਂ, ਮੈਂ ਤਾਂ ਹੁਣ ਔਨ ਕਰਕੇ ਦੇਖਿਆ।
ਤੇਰੀ ਆਈਡੀ ਜਿਹੜੀ ਤੇਰੀ ਆਈਡੀ ਉਹ ਚ ਨੰਬਰ ਉਹ ਚ ਹੈਗਾ ਆਈਡੀ ਚ?
ਨਾ ਨਾ, ਮੈਂ ਤਾਂ ਕੁਝ ਨਹੀਂ ਕਰਿਆ ਹੈਗਾ। ਹਮ ਤੁਹਾਡਾ ਫੋਨ ਹੀ ਸ਼ੋ ਨਹੀਂ ਕਰ ਰਿਹਾ ਇੱਥੇ।
ਦੁਬਾਰਾ।
ਆ ਗਿਆ, ਹੁਣ ਆਇਆ।
ਆ ਗਿਆ।
ਆਹੋ। ਨੰਬਰ ਨਾਮ ਨਹੀਂ ਸ਼ੋ ਕਰ ਰਿਹਾ। ਹਾਂ ਹਾਂ, ਕਰ ਗਿਆ।
ਲੈ ਹੁਣ ਕੰਮ ਕਰ, ਪੀਜੇ ਪਏ ਆ, ਗਰਮ ਕਰਕੇ ਸਾਨੂੰ ਖਵਾ।
ਗਰਮ ਕਰਕੇ ਕਰਾ।
ਸਿੱਧੀ ਜੀ ਗੱਲ ਹੈ ਫਿਰ, ਹੁਣ ਇੰਨੀ ਮਿਹਨਤ ਰੱਖ, ਪਹਿਲਾਂ ਸਿਮ ਪਾ ਲੈ, ਕੋਈ ਨਹੀਂ।
ਹਾਂ।
ਸਿਮ ਪਾ ਲੈ ਪਹਿਲਾਂ।
ਉਹ ਤਾਂ ਰਬੜਾ ਨਹੀਂ ਤਾਂ ਹੈ।
ਕੱਲ ਮੈਂ ਤੁਹਾਨੂੰ ਦੱਸਦੀ ਆ, ਕੱਲ ਭੈਣ ਤੇ ਭਾਜੀ ਆਏ ਤੇ ਉਧਰ ਮਿਲਣੀਆਂ ਕਰਨ, ਤੇ ਨਾਲ ਫਿਰ ਮੇਰਾ ਸੰਧਾਰਾ ਵੀ ਲੈ ਕੇ ਆਏ ਤੇ, ਕਿਉਂਕਿ ਰਾਤ ਨੂੰ ਸਾਨੂੰ 9 9:30 ਹੋ ਗਏ ਤੇ ਘਰੇ ਆਉਂਦਿਆਂ ਨੂੰ, ਤਾਂ ਕਰਕੇ ਬਲੌਗ ਨਹੀਂ ਬਣਿਆ ਹੈਗਾ।
ਡੱਬਾ ਕਿੱਥੇ ਰੱਖਦਾ ਸ਼ਮੀਤ?
ਮੇਰੇ ਕਪਬੋਰਡ।
ਡੱਬਾ ਕਿੱਥੇ ਰੱਖਦਾ?
ਹੈਂ?
ਮੇਰੇ ਕਪਬੋਰਡ।
ਇਹਦੇ ਸ਼ਮੀਤ ਦੇ ਕਪਬੋਰਡ 'ਚ ਹੈ।
ਅਸ਼ਮੀਤ ਦੇ ਕਪਬੋਰਡ ਜਾਣਾ। ਤੇ ਕੱਲ ਬਲੌਗ ਨਹੀਂ ਬਣਿਆ ਹੈਗਾ ਆਪਾਂ ਤੋਂ।
ਕਿਆ ਕਹਿੰਦੀ ਹੈ ਤੂੰ?
ਜਦੋਂ ਭੈਣ ਉਹਦੀ ਉਹ ਦੂਜਾ ਤਾਂ ਬਣ ਗਿਆ ਮਿਲਣੀ ਵਾਲਾ ਜਿਹੜਾ ਉੱਥੇ ਗਏ ਤੇ ਆਪਾਂ ਉਹਨਾਂ ਦੇ ਘਰੇ ਹਨਾ, ਕੁੜੀ ਦਾ ਬਰਥਡੇ ਮਨਾਇਆ।
ਹੂੰ। ਹੂੰ ਹੂੰ।
ਤੇ ਉਸ ਤੋਂ ਬਾਅਦ ਫਿਰ ਘਰੇ ਆ ਕੇ ਨਹੀਂ ਬਣਿਆ ਹੈਗਾ ਵਲੌਗ। ਫਿਰ ਵਿਆਹ ਦੀ ਮੂਵੀ ਲੈ ਕੇ ਆਏ ਤੇ ਵਿਆਹ ਦੀ ਮੂਵੀ ਲਾ ਲਈ, ਉਹ ਦੇਖੀ ਗਏ। ਰਾਤ ਦਾ ਵੱਜ ਗਿਆ 1:30 ਸਾਨੂੰ। ਫਿਰ ਉਹ ਚਲੇ ਗਏ ਤੇ 5 5:30 ਵਜੇ ਚਲੇ ਗਏ ਉਹ, ਕਿਉਂਕਿ ਉਹਨਾਂ ਦਾ ਕੰਮ ਸੀਗਾ ਬਹੁਤ ਜ਼ਰੂਰੀ।
ਹੂੰ। ਇੱਧਰ ਨੂੰ ਬੈਠਣ ਦੇ ਨੂੰ। ਉੱਥੇ ਬਹਿ ਜਾ, ਬਹਿ ਜਾ, ਉੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਇੱਧਰ ਹੋ ਜਾ।
ਕੋਈ ਸ਼ੀਸ਼ੇ ਤੇ ਬਹਿ ਜਾਣਾ।
ਤੇ ਉਸ ਤੋਂ ਬਾਅਦ ਅਸੀਂ ਫੇਰ ਦੁਬਾਰਾ ਸੋ ਗਏ। ਫਿਰ ਅਸੀਂ ਉੱਠੇ ਲੇਟ, ਉਹਦੇ ਕਰਕੇ ਅੱਜ ਸਾਰਾ ਕੰਮ ਲੇਟ ਲੇਟ ਹੋ ਰਿਹਾ, ਨਹਾਉਣਾ ਧੋਣਾ ਵੀ ਲੇਟ ਲੇਟ ਹੀ ਹੈਗਾ। ਤੇ ਫਿਰ ਇਹਨੇ ਪੁਸ਼ਪਿੰਦਰ ਦਾ ਫੋਨ ਤੰਗ ਕਰ ਰਿਹਾ ਤੇ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਚੱਲ ਲਿਆ ਦੋ।
ਸਿਮ
ਚੱਲ ਕਹਿੰਦਾ ਤਾਂ ਮਾਨ ਕਹਿੰਦਾ ਤੇਰਾ ਬਾਪੂ ਕਰਦਾ ਤਾ ਫੋਨ ਦਵਾ।
ਹੈ, ਕਿਆ ਕਹਿੰਦਾ?
ਹੈਂ? ਕਹਿੰਦਾ ਤੇਰਾ ਬਾਪੂ ਕਰਦਾ ਤਾ ਤੇਰਾ ਫੋਨ ਦਵਾ।
ਹਾਂ, ਮੈਂ ਗੱਲ ਕਰੀ ਤੀ, ਮੈਂ ਫਰਿੰਦਰ ਨੂੰ ਫੋਨ ਦਵਾਉਣਾ।
ਐਂ ਤਾਂ ਨਹੀਂ ਪਤਾ ਤੈਨੂੰ ਵੇਚਿਆ ਜੂਗਾ।
ਨਾ
ਐਂ ਤਾਂ ਮੈਨੂੰ ਵੀ ਨਹੀਂ ਪਤਾ। ਤੈਨੂੰ ਪਤਾ ਸੀ ਸਲੂਨ 'ਚ ਕਿਉਂ ਭੇਜ ਰਹੇ ਤੇ ਵੀ ਛੇਤੀ ਜਾ ਛੇਤੀ ਜਾ, ਤੰਗ ਨਾ ਕਰ।
ਹੂੰ। ਹੂੰ।
ਪਾਪਾ ਨੇ ਉੱਧਰ ਜਾਣਾ ਤੇ ਫਿਰ ਤੂੰ ਬੁਲਟ ਲੈ ਗਿਆ।
ਤਾਂ ਹੀ ਤੈਨੂੰ ਕਹਿੰਦੇ ਬੁਲਟ ਨਾਲ ਲੈ ਕੇ ਜਾ, ਮੈਂ ਲੈ ਕੇ ਜਾਣਾ। ਫੇਰ ਮੈਂ ਚੱਲ ਲੈ ਜਾਣਾ, ਫਿਰ ਮੈਂ ਸਪਲੈਂਡਰ ਲੈ ਗਿਆ।
ਹੋਰ ਕੀ।
ਮੇਰੇ ਪਾਪਾ ਨੇ ਫੋਨ ਕਰਕੇ ਪੁੱਛਿਆ, ਕਹਿੰਦਾ ਆਏ ਤੇ ਨਹੀਂ ਜਮਾਨਾ, ਕਹਿੰਦਾ ਮੀਂਹ ਪੈ ਰਿਹਾ ਤਾਂ ਨਹੀਂ ਆਏ।
ਤੈਨੂੰ ਸਵੇਰੇ ਅਸੀਂ ਰੰਗ ਕਾਹਦੇ ਪੁੱਛ ਰਹੇ ਤੇ ਤਾਂ ਹੀ ਰੰਗ ਪੁੱਛ ਰਹੇ ਤੇ।
ਤੇ ਜਮਾ ਨਹੀਂ ਉਹ ਕਰਿਆ ਹੈਗਾ। ਇਹਨੂੰ ਪਤਾ ਹੀ ਲੱਗਿਆ ਵੀ ਇਹ ਤਾਂ ਰੋਜ਼ ਹੀ ਪੁੱਛੀ ਜਾਂਦੇ ਨੇ ਮੇਰੇ ਤੋਂ ਰੰਗ। ਇਹਨੂੰ ਏਦਾਂ ਹੋ ਗਿਆ।
ਕੱਲ੍ਹ ਮੈਂ ਬੋਬੀ ਨੂੰ ਵੀ ਕਿਹਾ ਤਾ, ਮੈਂ ਕਿਹਾ ਬਾਬੂ ਜੀ ਟਾਈਮ ਨਾਲ ਗਏ ਨਾ ਘਰਾਂ, ਮੈਂ ਪੁਸ਼ਪਿੰਦਰ ਨੂੰ ਫੋਨ ਦਵਾ ਕੇ ਲਿਆਉਂਗੇ ਆਪਾਂ, ਅਰਦੇ ਵੀ ਚੰਡੀਗੜ੍ਹ ਜਾਵਾਂਗੇ।
ਲੇਟ ਬਹੁਤ ਹੋ ਗਏ।
ਲੇਟ ਹੋ ਗਏ ਨਾ ਬਹੁਤ, ਵੀ ਚੰਡੀਗੜ੍ਹ ਜਾਉਂਗੇ ਨਾਲ ਲੈ ਜਾਉਂਗੇ, ਉਹਨੂੰ ਦੱਸਣਾ ਹੈ ਨਹੀਂ ਵੀ ਨਾਲੇ ਕਮਲਜੀਤ ਹੋਊਗਾ, ਵੀ ਉੱਥੇ ਫਿਰ ਫੋਨ ਲਵਾਂਗੇ, ਵੀ ਨਾਲੇ ਉੱਥੇ ਖਾ ਪੀ ਕੇ ਆਵਾਂਗੇ।
9:30 ਹੋ ਗਏ।
ਉਹ ਟਾਈਮ ਹੀ ਬਹੁਤ ਹੋ ਗਿਆ।
ਫਿਰ ਆ ਕੇ ਵੀਡੀਓ ਲਾ ਲਈ।
ਹੂੰ।
ਬਸ ਫਿਰ ਰਾਤ ਦਾ ਵੱਜਿਆ ਸਾਨੂੰ 1:30, ਉਹ 5 ਵਜੇ ਫਿਰ ਉੱਠ ਖੜੇ।
ਹੂੰ।
ਜਦੋਂ ਖੜ ਕੇ ਭਾਂਡੇ ਜੇ, ਅਸੀਂ ਤਾਂ ਸੌਂ ਰਹੇ ਤੇ ਕਿ ਪੂਰੀ ਗੂੜੀ ਨੀਂਦ 'ਚ, ਸਾਨੂੰ ਕੁਝ ਨਹੀਂ ਪਤਾ ਹੈਗਾ।
ਹੂੰ।
ਹੂੰ।
ਹੁਣ ਮੇਰੀ ਗੱਲ ਸੁਣ, ਪਲੱਸ 2 ਕਰਕੇ ਇਹ ਜਿਹੜੇ ਤੈਨੂੰ ਫੋਨ ਦਵਾਇਆ ਹੈ, ਇਹਦੀ ਕਮਾਈ ਲਿਆ ਕੇ ਦੇਣੀ ਹੈ ਤਾਂ ਸਾਨੂੰ, ਹਨਾ ਵੀ? ਜਿੰਨੇ ਲੱਗੇ ਹੈਗੇ ਮੋੜਨੇ ਆ ਤੈਂ ਹੁਣ ਇਹ
ਹੂੰ।
ਹੂੰ।
ਹੀ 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 ਨਹੀਂ, ਠੀਕ ਹੈ?
ਹੂੰ।
ਹਾਂ, ਹੁਣ ਤੂੰ ਦੇਖ ਵੀ ਕਮਾਉਣੇ ਕਿਵੇਂ ਆ ਪੈਸੇ।
ਪਲੱਸ 2 ਹੈ, ਪਲੱਸ 2 ਮਾ ਧਿਆਨ ਦੇ, ਹੁਣ 12ਵੀਂ ਦੀ ਪੜ੍ਹਾਈ ਤੈਨੂੰ ਪਤਾ ਹੀ ਹੈ, ਫਿਰ ਇੱਥੋਂ ਬੇਸ ਬਣਨਾ ਤੇਰਾ। ਦਿਖਾਈ ਫੋਨ, ਮੈਂ ਤਾਂ ਹੱਥ ਫੜ ਕੇ ਵੀ ਨਹੀਂ ਦੇਖਿਆ। IPHONE 16।
ਸਭ ਤੋਂ ਮਹਿੰਗਾ ਫੋਨ ਹੈ ਮੈਨੂੰ।
ਪਤਾ ਕੀ ਹੈਗਾ, ਜਵਾਕਾਂ ਦੀ ਖੁਸ਼ੀ ਕਰਕੇ ਹੀ ਫਿਰਦੇ ਆਂਗੇ।
ਪਤਾ ਕੀ ਗੱਲ ਹੁੰਦਾ, ਜਿਹੜਾ ਮਾਂ ਬਾਪ ਹੁੰਦਾ ਜਾਂ ਮਾਂ ਹੁੰਦੀ ਹੈ, ਉਹ ਆਪਣੇ ਜਵਾਕਾਂ 'ਚ ਸੁਪਨੇ ਪੂਰੇ ਕਰਦੇ ਨੇ।
ਦੋ।
ਹੂੰ।
ਕੀ ਹੋ ਗਿਆ, ਬੰਦ ਹੋ ਗਿਆ?
ਦੋ।
ਇਹਨੂੰ ਹੁਣ ਕੱਢ ਲੈ ਜੇ ਡਾਟਾ ਡੂਟਾ ਕੱਢ ਲੈ।
ਚਾਰ ਦਾ।
ਫੇਰ ਹੋ ਗਿਆ ਇਹਦਾ ਕੰਮ।
ਫਿਰ ਹੋ ਗਿਆ।
ਕੱਲ ਗੱਡੀ 'ਚ ਏਸੀ ਲੱਗਿਆ ਹੋਇਆ ਸੀ ਨਾਲੇ, ਫੇਰ ਵੀ ਕੰਮ ਹੋਈ ਗਿਆ।
ਹਾਂ। ਬਾਈ 16 ਦਾ ਕੈਮਰਾ ਕੂਮਰਾ ਅੱਛਾ ਗਾ ਪੂਰਾ। ਚਲੋ ਵੀਡੀਓ ਬਣਾ ਕੇ ਦੇਖਾਂਗੇ ਇਹ 'ਚ ਆਪਾਂ, ਅਗਲੀ ਵੀਡੀਓ ਬਣਾ ਕੇ ਦੇਖਾਂਗੇ ਇਹ 'ਚ। ਅਰੇ ਸੋਹਣੀ ਹੈ, ਅਲਟਰਾ ਵਾਈਡ। ਲੈ ਪਾ ਲੈ, ਸਿਮ ਪਾ ਲਿਆ
ਅਸੀਂ ਤਾਂ ਜਵਾਕਾਂ ਦੇ ਕਰ ਰਹੇ ਹਾਂ ਜੀ ਸੁਪਨੇ ਪੂਰੇ।
ਪਾ ਲਿਆ ਸੀ ਮੈਂ ਤਾਂ।
ਗਾਹਾਂ ਦੇਖੋ ਜਵਾਕ ਸਾਡੇ ਸੁਪਨੇ ਪੂਰੇ ਕਰਦੇ ਆ ਕਿ ਨਹੀਂ।
ਹੈ। ਜਵਾਕ ਕਰਨਗੇ
ਸਾਡੇ ਸੁਪਨੇ ਵੀ ਆਈ ਆ ਵੀ ਜਵਾਕ ਪੜ੍ਹ ਲਿਖ ਲੈਣ, ਕੁਝ ਬਣ ਜਾਣ। ਹੁਣ ਅਸੀਂ ਇਹਨਾਂ ਦੇ ਸੁਪਨੇ ਪੂਰੇ ਕਰ ਰਹੇ ਆਂਗੇ, ਪਤਾ ਨਹੀਂ ਹੁਣ ਇਹ ਕਰਨਗੇ ਕਿ ਨਹੀਂ, ਉਹ ਇਹਨਾਂ ਤੇ ਡਿਪੈਂਡ ਹੈਗਾ, ਹੈਨਾ?
ਚੱਕਰ। ਹੂੰ। ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ। ਚੱਕਰ ਪਤਾ ਕੀ ਹੈ, ਜਦੋਂ ਮੈਂ ਇਹਦੀ ਉਮਰ 'ਚ ਸੀ, ਚਲੋ ਹੁਣ ਉਸ ਟਾਈਮ ਬੰਦਾ ਇਹ ਮਹਿਸੂਸ ਨਹੀਂ ਕਰ ਸਕਦਾ ਵੀ ਮੈਂ ਵੀ ਕੱਲ੍ਹ ਨੂੰ ਬਾਪ ਬਣਨਾ। ਜਦੋਂ ਵਿਆਹ ਹੋ ਗਿਆ, ਨਿਆਣੇ ਬੜੇ ਹੋਣ ਲੱਗ ਗਏ, ਫਿਰ ਨਾ ਮੈਨੂੰ ਜਦ ਮੈਂ ਡਿਊਟੀ ਕਰਦਾ ਸੀ, ਕਦੇ ਕਦੇ ਅਹਿਸਾਸ ਹੁੰਦਾ ਹੁੰਦਾ ਸੀ ਮੈਨੂੰ, ਮੈਂ ਕਿਹਾ ਯਾਰ ਮੇਰੇ ਬਾਪ ਨੇ ਮੇਰੇ ਸਾਰੇ ਸੁਪਨੇ ਪੂਰੇ ਕਰੇ ਹੋਏ ਨੇ, ਮੈਨੂੰ ਕਦੀ ਜਵਾਬ ਦਿੱਤਾ ਨਹੀਂ ਮੇਰੇ ਬਾਪ ਨੇ, ਹੈ ਨਾ। ਵੀ ਯਾਰ ਮੇਰਾ ਮੁੰਡਾ ਬੜਾ ਹੋ ਰਿਹਾ, ਵੀ ਮੈਨੂੰ ਵੀ ਕੱਲ੍ਹ ਨੂੰ ਕਹੂਗਾ ਪਾਪਾ ਮੈਨੂੰ ਆਹ ਦਵਾ, ਆਹ ਦਵਾ, ਵੀ ਯਾਰ ਮੈਂ ਤਾਂ ਇੰਨਾ ਕਮਾਉਂਦਾ ਨਹੀਂ, ਮੈਂ ਕਿੱਥੋਂ ਸੁਪਨੇ ਪੂਰੇ ਕਰ ਦੂੰਗਾ। ਪਰ ਐਂ ਤਾਂ ਵੀ ਪਰਮਾਤਮਾ ਨੇ ਸਭ ਕੁਛ ਲਿਖ ਕੇ ਰੱਖਿਆ ਵਾ ਤਾ ਵੀ ਇਹ ਉਮਰ ਮਾ ਤੈਨੂੰ ਆਹ ਦੇਣਾ ਤੇ ਤੂੰ ਆਹ ਲੈਣਾ, ਐਂ ਕਰਨਾ, ਉਹ ਕਰਨਾ। ਤੇ ਉਸ ਹਿਸਾਬ ਨਾਲ ਆਪਾਂ ਜਵਾਕ ਦੇ ਸੁਪਨੇ ਪੂਰੇ ਕਰਨ ਜੋਗੇ ਹੋ ਗਏ। ਚਲ ਆਹ ਕਿਆ ਨਵਾਂ ਫੰਕਸ਼ਨ ਹੈ, ਹੈ ਨਾ, ਰੰਗ ਜੇ ਹੋਰ ਤਰ੍ਹਾਂ ਦੇ।
ਆਹ ਫੰਕਸ਼ਨ ਨਵਾਂ ਹੀ ਪਾਇਆ ਹੂੰ।
ਟਾਈਮ ਜਿਵੇਂ ਲੰਘ ਗਿਆ।
ਹੁਣ ਇਹ ਨਾ ਹੋਵੇ ਵੀ ਤੂੰ ਫੋਨ ਤੇ ਲੱਗਿਆ ਰਹੇ, ਠੀਕ ਹੈ? ਪੜ੍ਹਨਾ ਹੈਗਾ।
ਆਪ ਦਾ ਬਾਈ ਧਿਆਨ ਪੜ੍ਹਾਈ ਨਾਲ ਪੂਰਾ, ਪੜ੍ਹਾਈ ਨਾਲ ਕੋਈ ਕੰਪਰੋਮਾਈਜ਼ ਨਹੀਂ।